ਜਲਾਲਾਬਾਦ ਵਿਖੇ ਮਨਰੇਗਾ ਮਜ਼ਦੂਰਾਂ ਵੱਲੋਂ BDO ਦਫ਼ਤਰ ਦੇ ਬਾਹਰ ਧਰਨਾ ਲਗਾ ਕੇ BDO ਦਫ਼ਤਰ ਦੇ ਉੱਚ ਅਧਿਕਾਰੀ ਨੂੰ ਬੰਦੀ ਬਣਾ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਮਨਰੇਗਾ ਮਜ਼ਦੂਰਾਂ ਨੇ ਆਪਣੀਆਂ ਮੰਗਾਂ ਬਾਰੇ ਜਾਣਕਾਰੀ ਦਿੰਦਿਆਂ ਜਲਦ ਤੋਂ ਜਲਦ ਉਹਨਾਂ ਨੂੰ ਪੂਰੀਆਂ ਕਰਨ ਦੀ ਅਪੀਲ ਕੀਤੀ।
5-7 ਦਿਨ ਪਹਿਲਾਂ ਅਸੀਂ ਜਿਹੜਾ ਹੈ ਕਾਨਫਰੰਸ ਇੱਕ ਮੰਗਾਈ ਸੀ, ਉਹਦੇ ਵਿੱਚ ਅਸੀਂ ਮੀਟਿੰਗ ਕਰਕੇ ਜਿਹੜਾ ਮਤਾ ਪਾਸ ਕੀਤਾ ਹੈ, ਮਤਾ ਪਾਸ ਕਰਕੇ ਅਸੀਂ ਜਿਹੜਾ ਐਲਾਨ ਵੀ ਕੀਤਾ ਸੀ ਵੀ ਅਸੀਂ ਧਰਨਾ ਲਾਣਾ ਹੈ। ਇਹਨਾਂ ਦੇ ਜਿਹੜੇ ਉੱਚ ਅਧਿਕਾਰੀ ਨੇ, ADC ਸਾਹਿਬ, ਉਹਨਾਂ ਨੇ ਸਾਡੇ ਸਾਥੀਆਂ ਨੂੰ ਬੁਲਾਇਆ, ਉੱਥੇ ਬੈਠ ਕੇ ਮੀਟਿੰਗ ਕੀਤੀ ਤੇ ਇਹ ਜਿਹੜਾ BDO ਸਾਹਿਬ ਉਹਨਾਂ ਨੂੰ ਉੱਪਰ ਦੀ ਲੰਘ ਰਿਹਾ, ਉਹਨਾਂ ਦੀ ਵੀ ਗੱਲ ਤੋਂ ਆਨਾਕਾਨੀ ਕਰਕੇ ਉਹਨਾਂ ਦੀ ਗੱਲ ਨਹੀਂ ਸੁਣਾਈ ਕੀਤੀ। ਅਸੀਂ ਪਹਿਲਾਂ ਇਹ ਅਮਨ ਸ਼ਾਂਤੀ ਨਾਲ, ਅਸੀਂ ਪਹਿਲਾਂ ਵੀ ਜਿਹੜੇ ਧਰਨੇ ਲਾਣੇ ਆ, ਅਮਨ ਸ਼ਾਂਤੀ ਨਾਲ ਲਾਣੇ ਆ, ਕੋਈ ਸਾਡਾ ਉਸ ਤਰ੍ਹਾਂ ਦਾ ਵੈਰ ਵਿਰੋਧ ਕਿਸੇ ਨਾਲ ਨਹੀਂ ਹੁੰਦਾ। ਅਸੀਂ ਬੈਠ ਤੇ ਗੱਲ ਕਰਨ ਦੀ ਗੱਲ ਕਰਨੇ ਆ।
ਧਰਨਾ ਕਾਹ ਤੋਂ ਲਾਣਾ ਸੀ? ਕੀ ਮੰਗਾਂ ਸੀ?
ਸਾਡੀਆਂ ਇਹੀ ਮੰਗਾਂ ਸੀ, ਜਿਹੜਾ ਕੰਮ ਸਹੀ ਸਮੇਂ ਤੇ ਨਹੀਂ ਦਿੱਤਾ ਜਾਂਦਾ, ਜਿਹੜੇ ਕੰਮ ਕੀਤਾ ਉਹਦੇ ਪੈਸੇ ਸਹੀ ਸਮੇਂ ਤੇ ਨਹੀਂ ਦਿੱਤੇ ਜਾਂਦੇ। ਇਹਨਾਂ ਨੇ ਜਿਹੜੇ ਆਨਲਾਈਨ ਕੰਮ ਕਰਨ ਦਾ ਇਹਨਾਂ ਦਾ ਕੰਮ ਹੈ, ਜਿਹੜੇ ਦਿਨ ਕੰਮ ਬੰਦ ਹੁੰਦਾ ਹੈ, ਉਸ ਤੋਂ ਦੂਜੇ ਦਿਨ ਆਨਲਾਈਨ ਜਿਹੜੀ ਹੁਣ ਹਾਜ਼ਰੀ ਲੱਗਦੀ ਹੈ। ਇਹਨਾਂ ਨੇ ਜਿਹੜਾ ਕੰਮ ਤਾਂ ਨਾਲ ਲੱਗਾ, ਉਹਦਾ ਜਿਹੜਾ ਪੈਸਾ ਪੇਮੈਂਟ ਦੇਣੀ, ਹਫਤੇ ਦੇ ਵਿੱਚ ਪੇਮੈਂਟ ਹੈ ਦੇਣੀ, ਪਰ ਇਹ ਨਿਕੰਮੇ ਨਹੀਂ ਇਹ ਕੰਮ ਕਰਦੇ। ਸਾਨੂੰ 6-6 ਮਹੀਨੇ ਇਹਨਾਂ ਦੇ ਚੱਕਰ ਕੱਢਣੇ ਪੈਂਦੇ ਨੇ, ਕਦੇ ਖਾਤੇ ਗਲਤ ਕਰਤੇ, ਕਈਆਂ ਭੈਣਾਂ ਵੀਰਾਂ ਨੂੰ ਉੱਥੇ ਜਾ ਕੇ ਬੈਂਕਾਂ ਦੇ ਵਿੱਚ ਬੜੀ ਖੱਜਲ ਖੁਆਰੀ ਹੈ ਤੇ ਇਹਨਾਂ ਦਾ ਕਿਹੜਾ ਦਿਮਾਗ ਖਰਾਬ ਹੈ, ਇੱਥੋਂ ਹੀ ਇਹਨਾਂ ਦਾ ਸਾਰੀ ਗੜਬੜ ਕਰਦੇ ਨੇ।
ਜੀ, ਜੀ।
ਤੇ ਇਹਨਾਂ ਨੇ ਕੀ ਕੀਤਾ ਹੈ, ਹੁਣ ਵੀ ਜਿਹੜਾ ਹੈ ਇਸ ਤਰ੍ਹਾਂ ਕਰ ਰਹੇ ਨੇ। ਇਸੇ ਅਸੀਂ ਰੋਸ ਦੇ ਵਿੱਚ ਇਹਨਾਂ ਨੂੰ ਪਹਿਲਾਂ ਚੇਤਾਵਨੀ ਦਿੱਤੀ ਸੀ ਵੀ ਅਸੀਂ ਇੱਕ ਚੱਲ ਬੈਠ ਕੇ ਕੋਈ ਗੱਲ ਕਰਨ ਦੇ, ਪਰ ਇਹਨਾਂ ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕੀ, ਇਹਨਾਂ ਨੇ ਕੋਈ ਸਾਡੀ ਸੁਣਾਈ ਨਹੀਂ ਕੀਤੀ, ਜਿਹੜਾ ਅੱਜ ਮਜਬੂਰਨ ਹੋ ਕੇ ਸਾਨੂੰ ਇਹ ਧਰਨਾ ਲਾਣਾ ਪਿਆ।
ਜੀ ਕਾਮਰੇਡ ਨਰਿੰਦਰ ਢਾਬਾ, ਜੋ ਕਿ ਅਸੀਂ ਪਿਛਲੇ ਹਫਤੇ ਐਲਾਨ ਕਰਿਆ ਸੀ, ਆਵਦੀ ਮੰਗ ਪੱਤਰ ਲੈ ਕੇ ADC ਰਾਹੀਂ, ਮਾਨਯੋਗ BDPO ਰਾਹੀਂ DC ਨੂੰ ਤੇ ਚੇਤਾਵਨੀ ਦਿੱਤੀ ਸੀ ਕਿ ਜੇਕਰ ਇੱਕ ਹਫਤੇ ਵਿੱਚ ਸਾਡੀਆਂ ਮੰਗਾਂ ਹੱਲ ਨਾ ਕੀਤੀਆਂ ਗਈਆਂ ਤਾਂ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ। ਮੰਗਾਂ ਕੀ ਸੀ ਕਿ ਢਾਬ ਕੁਸ਼ਲ ਜੋਈਆ 2 ਦੇ 6 ਮਹੀਨਿਆਂ ਤੋਂ ਪੇਮੈਂਟ ਲਟਕ ਰਹੀ ਹੈ। ਉਹ ਕੀ ਹੈ? ਇੱਕ ਜਿਹੜੇ ਮੁਲਾਜ਼ਮ ਸ਼ਰਾਬ ਪੀ ਕੇ, ਗ੍ਰਾਮ ਸੇਵਕ ਜਿਹੜਾ ਮਿੱਠੂ ਨੇ, ਪਵਨ ਨੇ ਤੇ ਪ੍ਰਦੀਪ ਜਈ, ਸ਼ਰਾਬ ਪੀ ਕੇ ਕੰਮ ਕਰਦੇ ਨੇ, ਜਿਨ੍ਹਾਂ ਦੀ ਅਣਗਹਿਲੀ ਕਾਰਨ ਉਹਨਾਂ ਨੂੰ ਆਨਲਾਈਨ ਨਹੀਂ ਕੀਤਾ ਗਿਆ, ਜਿਹਦੀ ਸਾਈਟ 15 ਦਿਨਾਂ ਬਾਅਦ ਬੰਦ ਹੋ ਗਈ, ਜਿਸ ਕਾਰਨ ਸਾਡੇ ਮਜ਼ਦੂਰਾਂ ਦੇ ਪੈਸੇ ਨਹੀਂ ਆਏ। ਅਗਲੀ ਜਿਹੜੀ ਦੂਸਰੀ ਮੰਗ ਸੀ ਕਿ 6 ਦਿਨ ਕੰਮ ਦਿੱਤਾ ਜਾਂਦਾ ਕੰਮ ਮੰਗਣ ਤੋਂ ਬਾਅਦ, ਜਿਸ ਦਾ ਮਜ਼ਦੂਰਾਂ ਵੱਲੋਂ ਮੰਗ ਜਦੋਂ ਕੀਤੀ ਜਾਂਦੀ ਹੈ, 2-2 ਮਹੀਨੇ ਡਿਮਾਂਡ ਨੂੰ ਪੈਂਡਿੰਗ ਪਾਇਆ ਜਾਂਦਾ ਹੈ, ਉਸ ਤੋਂ ਬਾਅਦ ਜਿਹੜਾ 6 ਦਿਨ ਕੰਮ ਦਿੱਤਾ ਜਾਂਦਾ ਹੈ। ਇਹ ਸੀ ਦੂਸਰੀ। ਤੇ ਤੀਸਰੀ ਇਹ ਸੀ ਕਿ ਜਿਹੜਾ ਕੰਮ ਹੈ ਸਰਪੰਚਾਂ ਅਧੀਨ ਹੈ, ਅਸੀਂ ਵੀ ਇੱਕ ਪੰਚਾਇਤ ਦੀ ਅਗਵਾਈ ਕਰਦੇ ਹਾਂ, ਪਰ ਕੀ ਇਹ ਸਾਡੇ ਕੋਲ ਜਿਹੜਾ ਮਜ਼ਦੂਰ ਆ ਗਿਆ, ਅਸੀਂ ਉਹਨੂੰ ਕੰਮ ਦੇਣਾ ਹੈ, ਉਹ ਕਿਸੇ ਨੇ ਵੋਟ ਪਾਈ ਹੈ। ਅੱਜ ਹੁਣ ਤਾਂ ਸਮਾਂ ਕੀ ਹੈ, ਜਿਨ੍ਹਾਂ ਨੇ, ਕਿਉਂਕਿ ਇੱਥੇ ਪਹਿਲਾਂ ਅਕਾਲੀਆਂ ਕਾਂਗਰਸ ਦੀ ਸਰਕਾਰ ਸੀ, ਸਰਪੰਚ ਬਹੁ ਗਿਣਤੀ 'ਚ ਉਹਨਾਂ ਦੇ ਨੇ। ਜਦੋਂ ਕੋਈ ਮਜ਼ਦੂਰ ਉਹਨਾਂ ਕੋਲ ਕੰਮ ਮੰਗਣ ਦੇ ਲਈ ਜਾਂਦਾ ਹੈ, ਉਹਨਾਂ ਨੂੰ ਕਹਿੰਦਾ, "ਤੁਸੀਂ ਵੋਟਾਂ ਹੋਰ ਪਾਸੇ ਪਾਈਆਂ ਨੇ, ਤੁਹਾਨੂੰ ਕੰਮ ਨਹੀਂ ਦਿੱਤਾ ਜਾਂਦਾ।" ਉਹਨਾਂ ਵਿਚਾਰਿਆਂ ਨੂੰ ਕੰਮ ਨਹੀਂ ਦਿੱਤਾ ਜਾ ਰਿਹਾ, ਜਿਸ ਕਾਰਨ ਉਹਨਾਂ ਪਿੰਡਾਂ ਵਿੱਚ ਅਸੀਂ ਮੰਗ ਕਰਕੇ ਕੰਮ ਚਲਾਉਣ ਦੀ ਬੇਨਤੀ ਕਰਦੇ ਹਾਂ, ਪਰ ਬੜੀ ਮੁਸ਼ਕਲ ਨਾਲ 2-3 3 ਮਹੀਨਿਆਂ ਬਾਅਦ ਉਹਨਾਂ ਨੂੰ ਕੰਮ ਦਿੱਤਾ ਜਾਂਦਾ ਹੈ। ਇਹ ਸਾਡੀ ਸਮੱਸਿਆ ਹੈ ਕਿ ਜੇਕਰ ਸਰਪੰਚ ਨਹੀਂ ਦਿੰਦਾ, ਬੀਡੀਪੀਓ ਦਫ਼ਤਰ ਵੱਲੋਂ ਰਾਹੀਂ ਕੰਮ ਦਿੱਤਾ ਜਾਵੇ।
ਸਿੱਧੇ ਤੌਰ ਤੇ ਦਿੱਤਾ।
ਹਾਂਜੀ, ਨਾਲ ਹੀ ਜਿਹੜੀਆਂ ਸਾਡੇ ਜਿਹੜੇ ਗ੍ਰਾਮ ਸੇਵਕ ਨੇ, ਪੈਸਿਆਂ ਦੀ ਮੰਗ ਕਰਦੇ ਨੇ। ਅਸੀਂ ਮਜ਼ਦੂਰ ਜਿਹੜਾ ਸੀ ਉਹਨਾਂ ਨੂੰ ਪੈਸੇ ਨਹੀਂ ਦੇ ਸਕਦੇ। ਪਹਿਲਾਂ ਅਕਾਲੀਆਂ ਕਾਂਗਰਸ ਦੀਆਂ ਸਰਕਾਰਾਂ ਵੇਲੇ ਜੋ ਵੀ ਦਬੜੂ ਗੁਸੜੂ ਚੱਲਦਾ ਚਲਾਈ ਗਏ ਨੇ, ਸਾਨੂੰ ਕੋਈ ਕਿਸੇ ਨਾਲ ਕੋਈ ਗਿਲਾ ਨਹੀਂ ਹੈ। ਪਰ ਹੁਣ ਜਿਹੜੀ ਗੜਬੜੀ ਕਰ ਰਹੇ ਨੇ, ਉਸ ਤੋਂ ਬਾਅਦ ਜਿਹੜਾ ਨਰੇਗਾ ਦਾ ਅਮਲਾ ਹੈ, ਜਿਹੜਾ BDO ਹੈ, ਇਹ ਮਜ਼ਦੂਰਾਂ ਦੀ ਗੱਲ ਨਹੀਂ ਸੁਣਦਾ। ਵਾਰ-ਵਾਰ ਫੋਨ ਕਰਨ ਤੇ ਕੋਈ ਸੁਣਵਾਈ ਨਹੀਂ ਕੀਤੀ ਜਾਂਦੀ। ਮੈਂ ਆਪ ਜ਼ਿਲ੍ਹੇ ਦਾ ਪ੍ਰਧਾਨ ਹਾਂ ਨਰੇਗਾ ਯੂਨੀਅਨ ਦਾ। BDPO ਨੂੰ ਫੋਨ ਕਰਨਾ ਆ ਤਾਂ ਕਹਿੰਦਾ ਮੈਨੂੰ ਐਮਐਲਏ ਸਾਹਿਬ ਨੇ ਬੁਲਾਇਆ ਹੈ, ਮੈਂ ਐਮਐਲਏ ਸਾਹਿਬ ਕੋਲ ਪਹਿਲਾਂ ਜਾਣਾ ਹੈ, ਤੁਹਾਡੀ ਗੱਲ ਬਾਅਦ ਵਿੱਚ ਸੁਣਾਂਗਾ। ਜਦੋਂ ਕਿ ਸਮਾਂ ਇੱਥੇ ਬੀਡੀਪੀਓ ਦਫ਼ਤਰ ਡਿਊਟੀ ਕਰਨ ਦਾ ਹੁੰਦਾ ਹੈ, ਉਹਨਾਂ ਵੱਲੋਂ ਗੱਲ ਨਹੀਂ ਕੀਤੀ ਜਾਂਦੀ। ਜਦੋਂ ਅੱਜ ਅਸੀਂ ਧਰਨਾ ਲਾਉਣ ਦੇ ਲਈ ਆਏ ਹਾਂ, ਸਾਡੀਆਂ ਭੈਣਾਂ ਬੀਬੀਆਂ ਨੂੰ ਇੱਥੋਂ ਦੇ ਜਿਹੜੇ ਮੇਨ ਮੁਲਾਜ਼ਮ ਨੇ ਉਹਨਾਂ ਵੱਲੋਂ ਠੁੱਡੇ ਮਾਰੇ ਜਾਂਦੇ ਨੇ। ਕਿੰਨੀ ਸ਼ਰਮ ਦੀ ਗੱਲ ਹੈ, ਜਿਸ ਕਾਰਨ ਸਾਨੂੰ ਅੱਜ ਅੱਗੇ ਦਰਵਾਜ਼ਾ ਵੀ ਬੰਦ ਕਰਨਾ ਪੈ ਰਿਹਾ ਮਜਬੂਰੀ ਵਿੱਚ। ਅਸੀਂ ਅੱਜ ਮਜ਼ਦੂਰ ਜਿਹੜਾ ਹੈ, ਅਸੀਂ ਆਏ ਹਾਂ, ਜੋ ਕਿ ਸਾਨੂੰ ਮਾਨਯੋਗ ਏਡੀ ਸਾਹਿਬ ਨੇ ਪਿਛਲੇ ਦਿਨੀ ਵਿਸ਼ਵਾਸ ਦਿਵਾਇਆ ਸੀ ਕਿ ਮਸਲੇ ਹੱਲ ਹੋ ਜਾਣਗੇ, ਪਰ ਸਾਡਾ ਕੋਈ ਵੀ ਮਸਲਾ ਹੱਲ ਨਹੀਂ ਕੀਤਾ ਗਿਆ, ਜਿਸ ਕਾਰਨ ਅੱਜ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਤੇ ਪੁਤਲਾ ਸਾੜ ਮੁਜ਼ਾਹਰਾ ਕਰ ਰਹੇ ਹਾਂ।
ਉਧਰ ਜਦੋਂ ਇਸ ਬਾਰੇ ਮਨਰੇਗਾ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਵੀ ਆਪਣਾ ਸਪਸ਼ਟੀਕਰਨ ਦੱਸਿਆ ਅਤੇ ਕਿਹਾ ਕਿ ਕੁਝ ਮੁਲਾਜ਼ਮਾਂ ਦੀ ਗਲਤੀ ਕਾਰਨ ਮਜ਼ਦੂਰਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਪਿੰਡ ਹੈ ਜੀ ਚੱਕ ਢਾਬ ਖੁਸ਼ਹਾਲ ਜੋਈਆਂ 2। ਇਹਨਾਂ ਦਾ ਕੋਈ ਕੰਮ ਹੋਇਆ ਸੀ ਮਾਰਚ ਦੇ ਵਿੱਚ ਜੀ, ਲੇਕਿਨ ਉਹਨਾਂ ਦੀ ਪੇਮੈਂਟ ਨਹੀਂ ਹੋ ਪਾਈ, ਸੈਸ਼ਨ ਬੰਦ ਹੋ ਗਿਆ ਸੀ, ਮਸਟੋ ਲੇਟ ਜਮ੍ਹਾਂ ਹੋਏ ਆਫਿਸ ਦੇ ਵਿੱਚ। ਅਸੀਂ ਜਿਹੜਾ ਉੱਚ ਅਧਿਕਾਰੀਆਂ ਨੂੰ ਭੇਜ ਚੁੱਕੇ ਹਾਂ ਜੀ, ਉਹ ਜਲਦੀ ਪੇਮੈਂਟ ਹੋ ਜਾਏਗੀ ਜੀ।
ਸਰ, ਇਹਨਾਂ ਦਾ ਕਹਿਣਾ ਕਿ ਜਿਹੜੇ ਜੇਈ ਵਗੈਰਾ ਹੈਗੇ ਸੀ, ਉਹਨਾਂ ਦੀ ਲਾਪਰਵਾਹੀ ਦੇ ਚੱਲਦਿਆਂ ਜਿਹੜਾ ਹੈਗਾ ਪੇਮੈਂਟ ਨਹੀਂ।
ਬਿਲਕੁਲ ਜੀ, ਲਾਪਰਵਾਹੀ ਦਾ ਕੇਸ ਅਸੀਂ ਕਰਮਚਾਰੀ ਦੇ ਖਿਲਾਫ ਲਿਖ ਕੇ ਭੇਜ ਚੁੱਕੇ ਹਾਂ ਏਡੀ ਸਾਹਿਬ।
ਅੱਜ ਵੀ ਕਹਿ ਰਹੇ ਆ ਕਿ ਕੋਈ ਲੇਡੀਜ਼ ਨੂੰ ਧੱਕੇ ਧੁੱਕੇ ਮਾਰੇ ਗਏ ਆ ਉਕਤ ਜੇਈ।
ਮੇਰੀ ਨੌਲੇਜ ਵਿੱਚ ਨਹੀਂ ਹੈ ਜੀ, ਨਾ ਹੀ ਮੇਰੇ ਧਿਆਨ ਵਿੱਚ ਆਇਆ ਜੀ ਇਹ ਕੇਸ।
ਸਰ, ਇਹਨਾਂ ਦਾ ਇਹ ਵੀ ਆਰੋਪ ਹੈਗਾ ਕਿ ਜਿਹੜਾ ਨਰੇਗਾ ਦੇ ਕੰਮ ਆ ਉਹ ਦਿੱਤੇ ਨਹੀਂ ਜਾਂਦੇ ਗੇ, ਜਿਹੜਾ 2-3 ਦਿਨ ਦਾ ਇਹਨਾਂ ਦਾ।
ਨਹੀਂ ਜੀ, ਨਰੇਗਾ ਗਾਈਡਲਾਈਨ ਦੇ ਵਿੱਚ 15 ਦਿਨਾਂ ਦੇ ਵਿੱਚ ਕੰਮ ਦੇਣਾ ਹੁੰਦਾ ਸੀ। ਜਿਹੜੀ ਵੀ ਡਿਮਾਂਡ ਆਉਂਦੀ ਅਸੀਂ ਇਮੀਡੀਏਟਲੀ ਉਹਦੇ ਉੱਪਰ ਐਕਸ਼ਨ ਲੈ ਕੇ ਕਰਵਾ ਰਹੇ ਹਾਂ ਜੀ। ਕੋਈ ਇਹੋ ਜਿਹਾ ਕੇਸ ਨਹੀਂ ਹੈ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।